ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜਰਮਸਤਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਜਿਸ ਘਰ ਤੋਂ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਪਹਿਲੀ ਵਾਰ ਜਿਹੜਾ ਦੋਸਤੋ ਇਸ ਘਰੋਂ ਆਪਾਂ ਵੀਡੀਓ ਪਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਟੋਟਲ ਆਪਾਂ ਤੁਹਾਨੂੰ ਜਿਹੜੇ ਚਾਰ ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਸਾਹੀਵਾਲ ਅੰਗ ਦੇ ਵਿੱਚ ਵੈੜ ਹੋਵੇਗੀ ਤੇ ਇੱਕ ਝੋਟੀ ਹੋਵੇਗੀ, ਠੀਕ ਆ, ਤੇ ਇੱਕ ਮੱਝ ਪ੍ਰੋਪਰ ਦਿਖਾ ਦਾਂਗੇ। ਗੱਭਣ ਨੇ, ਬਿਲਕੁਲ ਤਿਆਰੀ ਦੇ ਵਿੱਚ ਆ, ਕਿੰਨੇ ਕੁ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ, ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰਕੇ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ, ਠੀਕ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਜੋ ਵੀ ਆਪਾਂ ਮਾਲਕ ਤੋਂ, ਓਨਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ, ਉਹ ਤੁਹਾਨੂੰ ਸਮਝ ਵਿੱਚ ਆ ਸਕੇ। ਬਾਕੀ ਪਸੰਦ ਆਇਆ ਪਸ਼ੂ ਜਿਹੜਾ ਦੋਸਤੋ, ਜਿਹੜਾ ਸਿਲੈਕਟ ਪਸ਼ੂ ਹੋਊਗਾ ਉਹਦੀ ਤਸੱਲੀ ਆ, ਆਪਣਾ ਘਰ ਵਿਜ਼ਿਟ ਵਿਜ਼ਿਟ ਕਰਕੇ ਜਿਹੜੀ ਦੋਸਤੋ ਪਸ਼ੂ ਹਰ ਵਾਰ ਦੀ ਤਰ੍ਹਾਂ ਆਪਾਂ ਕਹਿੰਦੇ ਵੀ ਜਿਹੜਾ ਪਸ਼ੂ ਸੂਇਆ ਉਹਦੀ ਚਵਾਈ ਕਰਕੇ ਤੇ ਜਿਹੜੇ ਪਸ਼ੂ ਅੱਗੇ ਦੋਸਤੋ ਗੱਭਣ ਨੇ ਟਿੱਪ ਕੇ ਤਸੱਲੀ ਕਰ ਸਕਦੇ ਹੋ, ਠੀਕ ਆ। ਤੇ ਬਿਲਕੁਲ ਮੱਝਾਂ ਵਿਖਾ ਦਾਂਗੇ ਦੋ ਅੱਜ ਤੁਹਾਨੂੰ, ਤਾਂ ਦੋ ਹੀ ਵਹਿੜਾਂ ਹੋਣਗੀਆਂ। ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲੈਂਦੇ ਹਾਂ ਤੇ ਖਾਸ ਜਿਹੜੀ ਵਿਜ਼ਿਟ ਤੁਸੀਂ ਪਿੰਡ ਜਰਮਸਤਪੁਰ ਕਰਨੀ ਹੈਗੀ ਆ, ਠੀਕ ਆ। ਤੇ ਇੱਕ ਪਾਸੇ ਜਾਂ ਜੇਕਰ ਦੋਸਤੋ ਆਪਾਂ ਗੱਲ ਕਰੀਏ ਤਾਂ ਤਰਨਤਾਰਨ ਸਾਹਿਬ ਤੋਂ ਝਬਾਲ ਰੋਡ ਆਉਂਦੇ ਆ ਤਾਂ ਸਾਰੀ ਪੰਜ ਤੋਂ ਸੱਤ ਕਿਲੋਮੀਟਰ ਦੀ ਦੂਰੀ ਆ ਤੇ ਇਸ ਰੋਡ ਤੋਂ ਥੋੜ੍ਹਾ ਜਿਹਾ ਹਟਵਾਂ ਆਪਾਂ ਪਿੰਡ ਮੰਨਦੇ ਹਾਂ ਵੀ ਥੋੜ੍ਹਾ ਜਿਹਾ ਹਟਵਾਂ ਪਿੰਡ ਹੈਗਾ ਇਸ ਰੋਡ ਤੋਂ, ਜਿਹੜਾ ਤਰਨਤਾਰਨ ਸਾਹਿਬ ਤੋਂ ਝਬਾਲ ਰੋਡ ਆ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਵੀਰ ਹੋਣਾ ਦੇ ਨਾਲ ਸਾਂਝੀ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ। ਅੱਜ ਨੌ ਮਈ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਪਾ ਰਹੇ ਹਾਂ, ਕੱਲ੍ਹ ਨੂੰ ਦਸ ਮਈ ਨੂੰ ਮਾਰਨਿੰਗ ਛੇ ਵਜੇ ਜਿਹੜੀ ਅਪਲੋਡ ਕਰਾਂਗੇ। ਸਭ ਤੋਂ ਪਹਿਲਾਂ ਭਰਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ। ਅੱਛਾ ਵੀਰ, ਇੱਕ ਤਾਂ ਆਪਣਾ ਨਾਮ ਦੱਸ ਦਈਏ ਭੈਣ ਭਰਾਵਾਂ ਨੂੰ।
ਹਾਂਜੀ, ਇਹ ਦਿਲਬਾਗ ਸਿੰਘ ਵੀਰੇ ਨਾਂ ਹੈ ਆਪਣਾ, ਪਿੰਡ ਜਮਸਤਪੁਰ ਹੈ ਜੀ।
ਹੂੰ ਹੂੰ
ਤਰਨਤਾਰਨ ਸਾਹਿਬ ਤੋਂ ਇਹ ਆਪਾਂ ਜਾਂਦੇ ਹਾਂ ਨਾ ਝਬਾਲ ਰੋਡ, ਬਾਬਾ ਬੁੱਢਾ ਸਾਹਿਬ ਨੂੰ ਜਾਂਦੇ ਹਾਂ, ਅਤੇ ਉੱਥੋਂ ਰੋਹੀ ਦੇ ਲਾਗੋਂ ਸੜਕ ਨਿਕਲਦੀ, ਉੱਥੋਂ ਪੰਜ ਕੁ ਕਿਲੋਮੀਟਰ ਦੀ ਦੂਰੀ 'ਤੇ ਆ ਪਿੰਡ ਆਪਣਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਅਤੇ ਗਾੜੀ ਪਿੰਡ ਆਪਣੇ ਬਾਕੀਪੁਰ, ਜੀਓ ਵਾਲਾ, ਇੱਧਰੋਂ ਬਲਾਸੌਰ, ਇਹ ਨਾਲ ਨਾਲ ਲੱਗਦੇ ਪਿੰਡ ਹੀ ਹੈ ਜੀ।
ਅੱਛਾ ਹਾਂਜੀ, ਹੂੰ ਨਾ ਨਾ ਲੱਗਦੇ ਪਿੰਡ ਤੇ ਦਿਲਬਾਗ ਬਾਈ ਪਸ਼ੂ ਵਪਾਰ ਦਾ ਕੰਮ
ਹਾਂਜੀ ਹਾਂਜੀ। ਭਾਈ ਥੋੜ੍ਹਾ ਬਹੁਤਾ ਹੀ, ਜ਼ਿਆਦਾ ਨਹੀਂ।
ਕਦੀ ਕਦਾਈ ਵਾਲਾ ਕੰਮ ਆ, ਠੀਕ ਆ।
ਹਾਂਜੀ, ਕਦੀ ਕਦਾਈ ਜੇ ਕੋਈ ਚੰਗਾ ਘਰ ਚੋਂ ਲੱਭੇ ਪਸ਼ੂ ਤੇ, ਨਹੀਂ ਤੇ ਜ਼ਿਆਦਾ ਨਹੀਂ।
ਹੂੰ ਠੀਕ ਆ ਭਾਜੀ, ਆਜੋ ਕਰੀਏ ਇਨਫੋਰਮੇਸ਼ਨ ਸਾਂਝੀ ਜੀ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਭਾਈ ਦਿਲਬਾਗ ਆਜੋ ਅੱਗੇ, ਮਾੜੀ ਦੱਸ ਦਿਓ ਡਿਟੇਲ। ਇਸ ਮੱਝ ਤੋਂ ਸਟਾਰਟ ਕਰ ਲੈਂਦੇ ਆ। ਚਾਰ ਪਸ਼ੂ ਆ ਦੋਸਤੋ ਟੋਟਲ।
ਇਹ ਭਾਈ ਦੂਜੇ ਸੂਏ ਸੂਣੀ ਆ ਮੱਝ, ਅਜੇ ਮਹੀਨਾ ਕੱਚੀ ਆ ਇਹ।
ਅੱਛਾ ਜੀ, ਤੀਜਾ ਸੂਆ ਜੀ, ਦੂਜੇ ਸੂਏ, ਤੇ ਟਾਈਮ ਕਿੰਨਾ ਕੁ ਜੇ ਕੱਚੀ ਹੈ ਜੀ?
ਇਹ ਦੂਜੇ ਸੂਏ ਸੂਣੀ ਆ ਜੀ। ਹਾਂਜੀ ਹਾਂਜੀ। ਇਹ ਇੱਕ ਮਹੀਨਾ ਪੂਰਾ ਖੜੂਗੀ ਜੀ, ਇੱਕ ਮਹੀਨੇ ਦੀ ਕੱਚੀ।
ਇੱਕ ਮਹੀਨਾ, ਇੱਕ ਮਹੀਨਾ, ਠੀਕ ਆ।
ਹਾਂਜੀ ਹਾਂਜੀ। ਚੌਦਾਂ ਲੀਟਰ ਪਹਿਲੇ ਸੂਏ ਦੁੱਧ ਦਿੱਤਾ ਇਹਨੇ।
ਪਹਿਲੇ ਸੂਏ ਚੌਦਾਂ ਲੀਟਰ ਸੀਗਾ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਮਹੀਨਾ ਕੁ ਪਿਆ ਬਾਕੀ,
ਪੂਰਾ ਮਹੀਨਾ, ਪੂਰੇ ਤੀਹ ਦਿਨ ਦੇ ਹੋਏ ਨੇ, ਦਿਨ ਪੂਰੇ ਹੋਏ ਨੇ ਜੀ।
ਠੀਕ ਆ।
ਹਾਂਜੀ।
ਡਰਾਈ ਕੀਤੇ ਨੂੰ ਕਿੰਨਾ ਕੁ ਚਿਰ ਸਮਾਂ ਹੋ ਗਿਆ ਜੀ ਛੱਡੀ ਨੂੰ ਦੁੱਧੋਂ?
ਛੱਡੀ ਨੂੰ ਮੇਰੇ ਹਿਸਾਬ ਨਾਲ ਡੇਢ ਮਹੀਨੇ ਤੋਂ ਜ਼ਿਆਦਾ ਹੋ ਗਿਆ ਜੀ।
ਠੀਕ ਆ ਜੀ, ਠੀਕ ਆ।
ਹਾਂਜੀ
ਬਾਕੀ ਦੋਸਤੋ ਮਹੀਨਾ ਕੁ ਹਜੇ ਬਿਲਕੁਲ ਤੁਸੀਂ ਮੰਨ ਕੇ ਸਮਾਂ ਜਿਹੜਾ ਲੈ ਕੇ ਜਾ ਸਕਦੇ ਜੇ, ਮਹੀਨਾ ਸਮਾਂ ਹਜੇ ਪਿਆ ਸੂਣ ਦੇ ਵਿੱਚ, ਠੀਕ ਆ। ਤੇ ਕੱਚੀ ਆ ਮਹੀਨੇ ਦੀ, ਤੇ ਦਿਨ ਪੂਰੇ ਹੋਣ ਦੇ ਆ ਜਾਂ ਮਤਲਬ ਜਿਹੜੇ ਉੱਪਰ ਲੈ ਜੂਗੀ ਉਸ ਤੋਂ ਅਲੱਗ ਹੋਵੇਗਾ?
ਹਾਂਜੀ ਹਾਂਜੀ।
ਠੀਕ ਆ,
ਉੱਪਰ ਖੜਦੀ ਨਹੀਂ ਹੈ ਜੀ, ਪੂਰੇ ਦਿਨ ਹੀ ਇਹਨੇ।
ਠੀਕ ਹੈ।
ਇੱਕ ਦੋ ਦਿਨ ਭਾਵੇਂ ਇੱਧਰ ਉੱਧਰ ਹੋ ਜੇ, ਦੋ ਦਿਨ ਘੱਟ ਵੀ ਪਾ ਸਕਦੇ।
ਅੱਛਾ ਭਾਈ ਦਿਲਬਾਗ ਜੀ, ਇਹ ਹੈ ਤਾਂ ਮੱਝ ਘਰ ਦੀ ਆਪਣੇ ਮਤਲਬ ਕਿ, ਤੇ ਅੱਗੋਂ ਸੇਲ ਪਰਚੇਜ ਤੇ ਆਪਾਂ ਕੰਮ ਕੀਤਾ ਜਾਂ ਘਰ ਦੀ ਹੈ?
ਹਾਂਜੀ ਹਾਂਜੀ ਹਾਂਜੀ। ਨਹੀਂ, ਹੁਣ ਇਹ ਪਹਿਲਾਂ ਤੇ ਆਪਣੇ ਘਰ ਦੀ ਆ, ਹੁਣ ਐਰਕੀ ਵੇਚਾਂਗੇ। ਅੱਗੇ ਇਰਾਦਾ ਸੀ ਹੁਣ ਵੀ ਥੋੜ੍ਹੇ ਡੰਗਰ ਘਰ ਵਾਸਤੇ ਇੱਕ ਦੋ ਹੀ ਰੱਖਣੇ ਆ ਜੀ।
ਹੂੰ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਖੋਲ੍ਹ ਕੇ ਭਾਜੀ ਦਿਖਾਈਏ।
ਸੋਹਣੀ ਬਹੁਤ ਮੱਝ
ਆ ਖੋਲੋ ਜੀ। ਠੀਕ ਹੈ, ਐ ਨੂੰ ਤੋਰਦੇ ਆ ਜੀ।
ਇੱਧਰ ਨੂੰ।
ਸੋ ਦੋਸਤੋ ਵਿਖਾਉਣ ਦਾ ਮਤਲਬ ਇਹ ਹੈਗਾ ਵੀ ਅਜੇ ਸਮਾਂ ਤਾਂ ਕੱਚੀ ਆ, ਠੀਕ ਆ। ਬਾਕੀ ਬਣਾ ਥਣਾ ਦਾ ਹਜੇ ਤੁਹਾਨੂੰ ਬਿਲਕੁਲ ਨੇੜੇ ਜੇ ਪਤਾ ਲੱਗੂਗਾ। ਤੇ ਬਾਕੀ ਪਿੱਠ ਪੁੱਠੇ ਦੀ ਹੈਵੀ ਆ, ਬਾਡੀ weight ਵੇਖੋਗੇ, ਸਰੀਰਕ ਬਣਤਰ ਵੇਖੋਗੇ ਤੇ ਭਾਰੀ ਵਜਨ ਵੱਟੇ ਵਾਲੀ ਜਿਹੜੀ ਦੋਸਤੋ ਮੱਝ ਆ, ਠੀਕ ਆ।
ਬਣਦੀ ਬਹੁਤ ਸੋਹਣੀ ਆ, ਸ਼ੁਰੂ ਹੋ ਗਈ ਲੱਥਣੀ ਹੁਣ।
ਠੀਕ ਆ। ਪਹਿਲੇ ਸੂਬੇ ਦੇ ਵਿੱਚ ਕਿੰਨਾ ਦੱਸਿਆ? ਚੌਦਾਂ ਪੰਦਰਾਂ ਕਿਲੋ, ਚੌਦਾਂ ਲੀਟਰ ਜੀ, ਠੀਕ ਆ।
ਚੌਦਾਂ ਲੀਟਰਾਂ ਦੀ ਬਾਈ, ਚੌਦਾਂ।
ਪਹਿਲੇ ਸੂਬੇ ਦੋਸਤੋ ਚੌਦਾਂ ਲੀਟਰ ਦੀ ਮਿਲਕ ਰਹੀ ਆ ਇਸ ਮੱਝ ਦੀ, ਠੀਕ ਆ। ਇਸ ਵਾਰ ਦੂਜਾ ਸੂਆ ਸੂਣਾ ਆ। ਘੁਮਾ ਲਿਓ ਜੀ,
ਬਾਹਰ ਨੂੰ ਫੜ ਲਓ ਕਿੱਧਰ
ਘੁਮਾ ਲਓ।
ਇਹਨੂੰ ਫੜ ਲਈ। ਬਣਦੀ ਬੁਣਦੀ ਤੇ ਬਹੁਤ ਸੋਹਣੀ ਆ ਇਹ। ਉੱਦਾਂ ਤੇ ਇਰਾਦਾ ਆ ਵੀ ਚਲੋ ਇਹਨੂੰ ਪੂਰੀ ਤਿਆਰ ਕਰਕੇ ਵੇਚਾਂਗੇ, ਪਰ ਫਿਰ ਕਿਹਾ ਮੈਂ ਚਲੋ ਕਿਸੇ ਵੀਰ ਭਰਾ ਆਉਂਦੇ ਥੋੜ੍ਹੀ ਕੱਚੀ ਲੈ ਕੇ ਸਾਹਮਣਾ ਡੰਗਰ ਹਨਾ।
ਹਾਂਜੀ। ਹੂੰ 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 ਬਿਲਕੁਲ।
ਤੇ
ਤੇ ਠੀਕ ਹੈ ਜੀ।
ਬਾਕੀ ਚਵਾਈ ਬਹੁਤ ਸੋਹਣੀ ਆ।
ਦੁੱਧ ਜਿਹੜਾ ਦੋਸਤੋ ਚੌਦਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਪਹਿਲੇ ਸੂਬੇ ਦੇ ਵਿੱਚ ਰਹੀ ਆ, ਤੇ ਬਾਈਆਂ ਦਾ ਵੀ ਬਣਦੀ ਥਣ ਦੀ ਪੂਰੀ ਆ, ਠੀਕ ਆ। ਬਾਕੀ ਹਜੇ ਇੱਕ ਮਹੀਨਾ ਪਿਆ ਵੀ ਜਿਹੜੇ ਵੀਰ ਨੇ ਕੱਚੀ ਮੱਝ ਖਰੀਦਣੀ ਆ ਤੇ ਇਹਨਾਂ ਵੀ ਥੋੜ੍ਹਾ ਜਿਹਾ ਲੈਸ ਹੋ ਜਾਂਦੀ ਆ ਰੇਟ ਦੇ ਵਿੱਚ। ਭਾਅ ਪੜਤਾ ਅੱਜ ਦੇ ਸਮੇਂ ਜੇਕਰ ਵੇਖੀਏ ਤਾਂ ਬਿਲਕੁਲ ਜਾਇਜ਼ ਹੋਊਗਾ, ਤੇ ਬਾਅਦ ਤਿਆਰੀ ਵਾਲਾ ਜਿਹੜਾ ਪਸ਼ੂ ਦਾ ਰੇਟ ਉਹ ਥੋੜ੍ਹਾ ਅਲੱਗ ਹੁੰਦਾ। ਬਾਕੀ ਬਾਈ ਦਿਲਬਾਗ ਤੋਂ ਪੁੱਛ ਲੈਂਦੇ ਆ। ਹਾਂਜੀ ਭਾਜੀ, ਕਿੰਨਾ ਕੁ ਮੁੱਲ ਆ, ਡਿਮਾਂਡ ਕੀ ਇਸ ਮੱਝ ਦੀ?
ਮੁੱਲ ਭਾਈ ਇਹ ਪਝੱਤਰ ਹਜ਼ਾਰ ਦੀ ਦੇਵਾਂਗੇ ਬਾਈ।
ਪਝੱਤਰ ਹਜ਼ਾਰ ਦੀ।
ਹਾਂਜੀ।
ਵਿੱਚੋਂ ਛੋਟ ਛੱਪਾ ਹੋ ਜਾਊਗਾ ਜੀ?
ਆਹ ਚਲੋ ਜੀ, ਮਾਨਤਾ ਨਾਲ ਆਏ ਭੈਣ ਭਰਾ ਦਾ ਜ਼ਰੂਰ ਕਰਾਂਗੇ ਜੀ।
ਨਹੀਂ, ਜਿੰਨਾ ਵੀ ਹੋ ਸਕਦਾ ਜ਼ਰੂਰ ਕਰਨਾ ਜੀ ਖੁੱਲ੍ਹ ਕੇ। ਹੈਂ, ਪਝੱਤਰ ਹਜ਼ਾਰ ਦੇ ਵਿੱਚੋਂ।
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੇ ਕੋਈ ਦੂਰੋਂ ਨੇੜਿਓਂ ਵੀਰ ਆਊਗਾ।
ਹਾਂਜੀ।
ਬਾਕੀ ਇਹਦੀ ਫੁੱਲ ਗਰੰਟੀ ਹੋਊਗੀ ਇਹਦੀ, ਥਣ ਚੱਡੇ ਦੀ ਮੱਝ ਬਹੁਤ ਸਭ ਨਾ ਬਿਲਕੁਲ ਭਾਅ ਪਿੱਛੇ ਦੀ ਉਹ ਫੁੱਲ ਗਰੰਟੀ ਆਪਣੀ, ਕੋਈ ਭਾਰ ਨਹੀਂ ਪਾਉਂਦੀ।
ਹੂੰ ਭਾਰ ਪਿੱਛੇ ਦੀ ਹੈ। ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਭਾਰ ਪਿੱਛੇ ਦੀ ਦੋਸਤੋ ਪੂਰੀ ਗਰੰਟੀ ਆ, ਠੀਕ ਆ।
ਪੂਰੀ ਗਰੰਟੀ। ਹਾਂਜੀ।
ਤੇ ਮੈਂ ਤੁਸੀਂ ਵੇਖ ਲਈ ਆ, ਪਤਲੇ ਪਿੰਡੇ ਦੇ ਵਿੱਚ ਆ, ਰਾਜੀ ਆ, ਭਾਰਾ ਪੇਟ, ਸਰੀਰਕ ਬਣਤਰ, ਫੁੱਲ ਹੈਵੀ ਬਾਡੀ weight ਆ। ਮੂੰਹ ਮੱਥੇ ਦੇ ਉੱਪਰ ਹੀ ਫਿਰ ਦੇਖ ਲਓ ਜੀ, ਆ ਕਰੋ ਚੈੱਕ,
ਠੰਡੀ ਸੀ ਜਗ੍ਹਾ ਦੀ।
ਠੀਕ ਆ। ਤੇ ਪਝੱਤਰ ਹਜ਼ਾਰ ਜਿਹੜਾ ਦੋਸਤੋ ਮੁੱਲ ਆ, ਠੀਕ ਆ। ਪਝੱਤਰ ਹਜ਼ਾਰ ਦੇ ਵਿੱਚੋਂ ਥੋੜ੍ਹੀ ਬਹੁਤੀ ਕੋਈ ਮੌਕੇ ਤੇ ਲੈਸ ਹੋ ਜਾਊਗੀ। ਆ ਜਾਓ ਅੱਗੇ ਭਾਜੀ, ਇਹ ਕਿੰਨਾ ਕੁ ਸਮਾਂ ਲੈਂਦੀ ਹੈ ਝੋਟੀ?
ਇਹ ਭਾਈ ਵੱਧ ਤੋਂ ਵੱਧ ਅੱਠ ਤੋਂ ਦਸ ਦਿਨ ਲਊਗੀ ਜੀ।
ਸੂਆ ਵੀ ਦੂਜਾ ਨਹੀਂ ਆ, ਪਹਿਲਣ, ਠੀਕ ਆ, ਪਹਿਲਣ ਝੋਟੀ ਸੂਣ ਜਾ ਰਹੀ ਆ ਤੇ ਭਾਰੇ ਸਰੀਰਕ ਬਣਤਰ ਦੀ ਆ।
ਨਹੀਂ, ਪਹਿਲੇ ਸੂਈ ਸੂਣੀ ਭਾਈ। ਹਾਂਜੀ, ਪਹਿਲਣ। ਹਾਂਜੀ। ਹੂੰ।
ਤੇ ਕੱਦ ਕਾਠੀ ਵੇਖੀਏ ਥੋੜ੍ਹਾ ਜਿਹਾ, ਮੈਂ ਤੁਹਾਨੂੰ ਥੋੜ੍ਹਾ ਦੂਰੀ ਤੋਂ ਦੋਸਤੋ ਦਿਖਾਉਣਾ। ਆਹ ਵੇਖੋ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਅੱਜ ਬਿਲਕੁਲ ਜਿਹੜਾ ਦੋਸਤੋ ਬਾਣਾ ਆਥਣਾ ਹੈਗਾ, ਹਵਾਨਾ ਕੁਆਲਿਟੀ ਆ, ਉਹ ਤੁਹਾਡੇ ਸਾਹਮਣੇ ਆ, ਵੇਖੋ ਜੀ।
ਇਹ ਪਹਿਲਣ ਕਈ ਕਰਦੀ ਹੈ ਨਾ, ਬਾਕੀ ਸੀਲ ਬਹੁਤ ਹੈ, ਕੁਝ ਨਹੀਂ ਕਹਿੰਦੀ ਕੋਈ, ਜਿੱਦਾਂ ਮਰਜ਼ੀ ਥਣ ਚਵਾ ਕਰੀ।
ਹੂੰ ਆ ਠੰਡੀ ਧੀਰੀ ਹੈ, ਠੀਕ ਆ, ਮੁੱਠੀ ਵਾਲਾ ਥਣ ਆ।
ਹਾਂ ਬਿਲਕੁਲ, ਥਣ ਇਹਦੇ ਪਹਿਲੇ। ਹਾਂਜੀ,
ਥਣ ਥਣ ਜਿਹੜਾ ਦੋਸਤੋ ਵੇਖੋ ਬਹੁਤ ਟੌਰੀ ਥਣ ਲੱਗਾ। ਆ ਤੁਹਾਨੂੰ ਮੈਂ ਬਹਿਣੀ ਵਾਲੇ ਪਾਸਿਓਂ ਦਿਖਾਉਣਾ, ਆ ਕਰੋ ਚੈੱਕ।
ਇਹ ਪਹਿਲੇ ਡੰਗਰ ਆ, ਬਾਕੀ ਸੀਲ ਨਿਕਲੂਗੀ ਬਹੁਤ ਜ਼ਿਆਦਾ।
ਹੂੰ ਆਹ ਦੇਖੋ ਬਈ,
ਇਹ ਤੇ ਪਹਿਲਾਂ ਡੰਗਰ ਹੱਥ ਨਹੀਂ ਲਾਉਣ ਦਿੰਦਾ ਹੁੰਦਾ। ਕੋਈ ਨਹੀਂ ਆਂਦੀ, ਇੱਦਾਂ ਥੱਲੇ ਬਹਿ ਜੀ ਭਾਵੇਂ।
ਹੂੰ
ਇਹ ਦਸ ਬਾਰਾਂ ਦਿਨ ਮੈਂ ਲੱਗੀ ਨਾ, ਫਿਰ ਬਣ ਜਾਊਗੀ ਪੂਰੀ।
ਜੀ। ਅਜੇ ਘੱਟੋ ਘੱਟ ਬਾਈ ਇਹ ਕਿੰਨਾ ਕੁ ਸਮਾਂ ਲੈ ਜਾਊ, ਦਿਨ ਹਜੇ ਜਾਂਦੀ ਹੈ ਨਾ ਕੋਈ ਹਫ਼ਤੇ ਤੋਂ ਵੱਧ?
ਹਾਂਜੀ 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 ਇਹ ਮੇਰੇ ਖਿਆਲ ਨਾਲ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਖੜੂਗੀ ਜੀ ਇਹ।
ਹੂੰ ਠੀਕ ਹੈ।
ਹਾਂ, ਤਿਆਰ ਹੋਊਗੀ ਪੂਰੀ। ਆਹ ਵੇਖੋ ਪਿੱਛੇ, ਮਤਲਬ ਆਹ ਜਿਹੜੀ ਚੀਜ਼ ਹੈ ਨਾ, ਆਹ ਢਿੱਲਾਂ ਢੁੱਲਾਂ ਹੈਗੀਆਂ। ਚੱਡਾ ਇਹਨੇ ਜ਼ਿਆਦਾ ਪਿੱਛੇ ਨੂੰ ਖੜਨਾ ਜੀ, ਆ ਪਿੱਛੇ ਬੈਕ ਸਾਈਡ।
ਹੂੰ ਹੂੰ
ਬਾਕੀ ਜਿਹੜੇ ਪਾਰਖੂ ਵੀਰ ਆ, ਉਹਨਾਂ ਨੂੰ ਪਤਾ ਹੈ ਸਾਰਾ।
ਬਿਲਕੁਲ।
ਹਾਂਜੀ ਹਾਂਜੀ।
ਅੱਛਾ ਭਾਜੀ ਦਿਲਬਾਗ, ਇਹਦੀ ਅ, ਕੀਮਤ ਕੀ ਹੈ, ਲੈਣ ਦੇਣ ਫਿਰ ਕਿੰਨਾ ਕੁ ਮੁੱਲ ਹੈ?
ਇਹ ਤਾਂ ਮੁੱਲ ਭਾਜੀ ਇੱਕ ਵੀਹ ਕਰਦੇ ਜੀ।
ਅੱਛਾ ਜੀ, ਇੱਕ ਵੀਹ।
ਹਾਂਜੀ ਹਾਂਜੀ।
ਠੀਕ ਹੈ ਜੀ। ਖੁੱਲ੍ਹ ਕੇ ਦਿਖਾਈਏ ਭਰਾ ਜੀ, ਦਿਖਾਓ ਥੋੜਾ ਖੁੱਲ੍ਹੇ ਤੇ ਲੰਮਾ ਤੋਰ ਲਿਓ ਜੀ।
ਖੋਲ ਥੋੜੀ ਖੋਲ ਚੰਗੀ ਤਰ੍ਹਾਂ ਬਾਹਰ ਨੂੰ ਖੋਲ ਉਧਰ ਨਾਲ ਲੰਬਾ ਤੋੜ, ਬਾਹਰ ਨੂੰ ਤੋੜ ਲੈ ਜੀ।
ਠੀਕ ਆ, ਇੱਕ ਵੀਹ ਡਿਮਾਂਡ ਆ ਦੋਸਤੋ। ਠੀਕ ਆ, ਤੇ ਝੋਟੀ ਪਲੀ ਪਲਾਈ ਪੂਰੀ ਆ ਵੀ ਆਹ ਤੁਸੀਂ ਵੇਖੋਗੇ ਜਾਂ ਕਿਉਂਕਿ ਕਿਸੇ ਵੀਰ ਨੇ ਦੂਰੋਂ ਅ, ਦਰਾਡੇ ਆਉਣਾ ਨੀ ਘਰੇ, ਤੇ ਵੀ ਕੱਦ ਕਾਠੀ ਦੀ ਫੁੱਲ ਉੱਚੀ ਆ, ਵੱਡੇ ਕੱਦ ਕਾਠ ਦੇ ਵਿੱਚ।
ਬਾਕੀ ਭੈਣ ਭਰਾ ਦਾ ਉਧਰ ਇੱਧਰੋਂ ਆਇਆ ਮੈਂ, ਹੌਲੀ ਤੋਰ, ਹੌਲੀ
ਥੋੜਾ ਸਲੋ ਤੋਰ ਲਿਓ ਜੀ।
ਤੋਰ ਦੇ, ਤੋਰ ਦੇ, ਤੋਰ ਦੇ, ਲੰਮੀ ਤੋਰ ਦੇ।
ਠੀਕ ਆ, ਤੇ ਭਾਰੀ ਵਜਨ ਵੱਟੇ ਵਾਲੀ ਦੋਸਤੋ ਝੋਟੀ ਆ ਤੇ ਸੂਆ ਪਹਿਲਾ ਸੂਣਾ। ਠੀਕ ਆ, ਤੇ ਬਣੂ ਤੁਹਾਨੂੰ ਕਾਫੀ ਹਜੇ, ਕਿਉਂਕਿ ਦਸ ਕੁ ਦਿਨ ਅ, ਵੀਰ ਦਿਲਬਾਗ ਕਹਿੰਦਾ ਵੀ ਦਸ ਕੁ ਦਿਨ ਹਜੇ ਸੂੰਦੀ ਨੀ ਗੀ, ਵੀ ਦਸ ਤੋਂ ਪੰਦਰਾਂ ਕੁ ਦਿਨ ਦਾ ਸਮਾਂ ਲੈ ਜਾਊਗੀ ਤੇ ਤਕਰੀਬਨ ਖੁੱਲਾ ਚੱਡਾ ਜਿਹੜਾ ਦੋਸਤੋ ਬਣਾ ਲਊਗੀ।
ਦਸ ਤੋਂ ਪੰਦਰਾਂ ਦਿਨ
ਠੀਕ ਆ, ਤੇ ਥਣ ਥੁਣ ਜਿਹੜਾ ਤੁਸੀਂ ਆ ਵੇਖੋ ਬਿਲਕੁਲ ਮੁੱਠੀ ਦਾ। ਮੋੜ ਦੋ ਜੀ, ਮੋੜ ਦੋ, ਲੈ ਆਓ,
ਹੌਲੀ ਲਿਆ ਐਂ ਨਾ ਖਾ ਕਿਤੇ ਉਧਰ ਕਿਤੇ ਵੜ ਜਾਣਾ ਥੋੜਾ ਤਾਂ ਇੱਧਰ ਟਾਈਮ। ਸੰਧੂ ਸਾਹਿਬ ਚਾਹ ਪੀਈਏ।
ਆ ਲਓ ਜੀ, ਬੰਨ ਲਓ, ਬੰਨ ਲਓ। ਠੀਕ ਆ, ਇਹ ਦੋਸਤੋ ਇੱਕ ਝੋਟੀ ਆ। ਠੀਕ ਆ, ਤੇ ਇੱਕ ਮੱਝ ਦੀ ਇਨਫੋਰਮੇਸ਼ਨ ਜਿਹੜੀ ਆਪਾਂ ਲੈ ਲਈਏ, ਤੇ ਇੱਕ ਵਹਿੜ ਆ, ਉਹ ਮੈਂ ਤੁਹਾਨੂੰ ਦਿਖਾ ਦਿੰਦਾ ਹੁਣ। ਤੀਜੇ ਨੰਬਰ ਤੇ ਇੱਕ ਵਹਿੜ ਆ ਸਾਹੀਵਾਲ ਦੀ। ਭਾਜੀ ਦਿਲਬਾਗ ਜੀ ਆ ਜਾਓ। ਠੀਕ ਆ, ਇਹ ਸਾਹੀਵਾਲ ਅੰਗ ਦੇ ਵਿੱਚ ਵਹਿੜ ਆ ਗਈ ਆਪਣੇ ਕੋਲ ਜੀ।
ਹਾਂਜੀ, ਇਹ ਤੀਜੇ ਸੂਏ ਸੂਈ ਹੈ ਭਾਈ।
ਤੀਜਾ ਸੂਆ ਸੂਈ ਆ, ਦੂਜਾ ਸੂਆ ਵੀ ਆਪਣੇ ਕੋਲ ਹੀ ਸੀ, ਆ ਐਤਕਾਂ ਲਈ ਆ, ਤੇ ਲੰਮੇ ਧੋਣ ਵਾਲੀ ਆ, ਬਿਲਕੁਲ ਪਿਓਰ ਸਾਹੀਵਾਲ ਹੈ।
ਹਾਂਜੀ। ਨਹੀਂ, ਆਪਾਂ ਐਰਕੀ ਲਈ ਹੋਈ। ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਲੰਬਾ ਧੋਣਾ। ਤੇ ਸੂਈ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਇਹਨੂੰ ਨਾ ਚੌਥਾ ਦਿਨ ਜਿਹਾ ਭਾਜੀ ਆ, ਕਾਫ ਹੈ ਇਹਦੇ, ਮੇਲ ਕਾਫ ਜੀ।
ਅੱਛਾ ਜੀ, ਆਹ ਦੇਖੋ ਠੀਕ ਹੈ। ਮਗਰ ਬੱਚਾ ਜਿਹੜਾ ਮੇਲ ਕਾਫ ਆ, ਵੱਛਾ ਹੈ ਥੱਲੇ, ਠੀਕ ਆ। ਤੇ ਅੱਜ ਚੌਥਾ ਦਿਨ ਆ ਜੀ।
ਹਾਂਜੀ, ਚੌਥਾ ਦਿਨ ਹੈ।
ਅੱਛਾ ਜੀ,
ਇਹ ਬੋਲਾ ਬੰਦਾ ਜੀ।
ਠੀਕ ਹੈ ਜੀ। ਤੇ ਭਾਜੀ ਹੁਣ ਕਿੰਨਾ ਕੁ ਬੌਲਾ?
ਇਹ ਭਾਈ ਚੌਦਾਂ ਲੀਟਰ ਜਿਹੜਾ ਹੁਣ ਦੁੱਧ ਲੀਟਰ ਵਾਲਾ ਜੀ ਮਿਣ ਕੇ ਠੰਡਾ ਚੌਦਾਂ ਲੀਟਰ।
ਅੱਛਾ ਜੀ, ਚੌਦਾਂ ਹੈਗਾ ਬਿਲਕੁਲ ਪ੍ਰੋਪਰ ਹੈ।
ਹਾਂਜੀ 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 ਬਿਲਕੁਲ ਚੌਦਾਂ ਭਾਈ, ਭਾਵੇਂ ਦੋ ਟਾਈਮ ਚੋਵੇ ਤਿੰਨ, ਵੀਹ ਇੱਕੀ ਨੂੰ ਜਾਊਗੀ ਗਾਂ ਇਹ।
ਠੀਕ ਹੈ। ਤੇ ਠੀਕ ਹੈ ਜੀ,
ਹਾਂਜੀ, ਜਿਹੜੇ ਘਰੋਂ ਲਿਆਂਦੀ ਆ ਉਹ ਆਂਦੇ ਇੱਕੀ ਲੀਟਰ ਪਿਛਲੇ ਸੂਏ ਦੁੰਦ ਰਿਹਾ ਸੀ, ਬਾਕੀ ਹੁਣ ਵੇਖੋ ਸੇਵਾ ਦਾ ਹੀ ਹੈ ਜੀ।
ਠੀਕ ਹੈ, ਬਿਲਕੁਲ।
ਹਾਂਜੀ,
ਤੇ ਹੁਣ ਦੂਜਾ ਮਤਲਬ ਕਿ ਤੀਜਾ ਸੂਆ ਸੂਈ ਹੈ, ਤੀਜੇ ਸੂਏ ਸੂਈ ਹੈ।
ਤੀਜੇ ਸੂਏ ਸੂਈ। ਹਾਂਜੀ,
ਤੇ ਆਹ ਥਣ ਦੇਖੋ ਜੀ, ਠੀਕ ਹੈ ਜੀ।
ਭਾਈ ਬਹੁਤ ਸੋਹਣੀ ਹੈ ਵੈੜ ਵੀ।
ਆਹ ਦੇਖੋ ਵੀ ਥਣ ਥੁਣ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ। ਤੇ ਹੁਣ ਮਤਲਬ ਕਿ ਚੌਦਾਂ ਕੁ ਹੈਗਾ ਹੁਣ ਥੱਲੇ।
ਚੌਦਾਂ ਭਾਈ, ਚੌਦਾਂ ਤੋਂ ਵੱਧ ਹੀ ਹੋਊਗਾ, ਆਪਾਂ ਚੌਦਾਂ ਕਹਿੰਦੇ ਆ, ਪੰਦਰਾਂ ਲੀਟਰ ਤੋਂ ਹੋਊਗਾ ਦੁੱਧ।
ਠੀਕ ਹੈ, ਠੀਕ ਆ।
ਹਾਂਜੀ
ਚੌਦਾਂ ਪੰਦਰਾਂ, ਚੌਦਾਂ ਪੰਦਰਾਂ ਜਿਹੜਾ ਦੋਸਤੋ ਅੱਜ ਹੈਗਾ, ਠੀਕ ਆ। ਅੱਜ ਚੌਥੇ ਦਿਨ ਦੇ ਵਿੱਚ ਕੋਈ ਵੀਰ ਬੌਲਾ ਮੰਨ ਲੇ, ਤੇ ਬਾਕੀ ਹੈ ਬੌਲਾ ਹੀ ਆ ਥੱਲੇ, ਅੱਜ ਚੌਥੇ ਦਿਨ ਦਾ ਬੌਲਾ ਹੀ ਹੋਵੇਗਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਬੋਲਾ ਹੀ ਬਣਦਾ ਇਹ ਵੀ।
ਤੇ ਕੱਦ ਕਾਠੀ ਜਿਹੜਾ ਵੈੜ ਦਾ ਦੋਸਤੋ ਤੁਸੀਂ ਵੇਖੋ ਲਾਲ ਰੰਗ ਦੇ ਵਿੱਚ ਆ, ਠੀਕ ਆ।
ਸੀਲ ਠੰਡੀ ਬਹੁਤ ਹੈ।
ਸੀਲਡ ਠੰਡੀ ਵੀਰਾਂ ਦਾ ਵੀ ਪੂਰੀ ਆ। ਮਾੜਾ ਦਿਖਾ ਦਈਏ ਜੀ।
ਲਓ ਜੀ,
ਹਾਂਜੀ,
ਲਓ ਬਾਹਰ ਲੈ ਕੋਈ ਨੀ, ਮੈਂ ਤੁਰਦਾ ਤੁਰਦਾ।
ਆ ਲਿਓ ਜੀ, ਇੱਧਰ ਬਾਹਰ ਕੱਢ ਲਿਓ ਜੀ।
ਅੱਛਾ, ਕੋਈ ਨਹੀਂ ਕੋਈ ਨਹੀਂ।
ਆਹ ਦੇਖੋ ਜੀ, ਠੀਕ ਹੈ।
ਲੈ
ਹਵਾਨੇ ਦੀ ਕੁਆਲਿਟੀ ਜਿਹੜੀ ਆ ਦੋਸਤੋ ਵਧੀਆ ਹੈਗੀ ਹੈ, ਚੰਗੀ ਹਵਾਨੇ ਦੀ ਕੁਆਲਿਟੀ ਆ। ਤੇ ਤੇਰਾਂ ਚੌਦਾਂ ਹੈਗਾ, ਬਾਕੀ ਦੁੱਧ ਸੇਵਾ ਦਾ, ਦੁੱਧ ਬਿਲਕੁਲ ਤਾਜ਼ੀ ਸੂਈ ਦੋਸਤੋ, ਸੋਲਾਂ ਸਤਾਰਾਂ ਤੱਕ ਵੀ ਪਹੁੰਚ ਸਕਦੀ ਹੈ, ਠੀਕ ਆ। ਬਾਕੀ ਹੁਣ ਮੌਕੇ ਦਾ ਜਿਹੜਾ ਬਾਲਟੀ ਦੇ ਵਿੱਚ ਪੈਂਦਾ ਉਹ ਚੌਦਾਂ ਪੰਦਰਾਂ, ਚੌਦਾਂ ਪੰਦਰਾਂ ਦੇ ਦਰਮਿਆਨ ਹੈਗਾ, ਠੀਕ ਹੈ ਜੀ। ਆਹ ਦੇਖੋ, ਠੀਕ ਹੈ। ਅੱਛਾ ਭਾਜੀ ਦਿਲਬਾਗ ਜੀ, ਕਿੰਨੀ ਕੁ ਕੀਮਤ ਫਿਰ ਇਹਦੀ?
ਇਹ ਬਾਈ ਕੀਮਤ ਭਾਵੇਂ ਦੀ ਪਚਵੰਜਾ ਕਰੀਏ, ਸੱਠ ਕਰੀਏ, ਇਹ ਸੰਤਾਲੀ ਹਜ਼ਾਰ ਦੀ ਗਾਂ ਦੇਵਾਂਗੇ ਭਾਈ।
ਹਾਂਜੀ, ਸੰਤਾਲੀ ਦੀ, ਠੀਕ ਹੈ।
ਹਾਂਜੀ
ਹਾਂ ਨਾਲ ਰੇਟ ਹੀ ਆ,
ਹਾਂਜੀ ਹਾਂ, ਨਾਲ ਹੈ ਬਿਲਕੁਲ ਜੀ।
ਠੀਕ ਆ।
ਹਾਂਜੀ,
ਸੰਤਾਲੀ ਹਜ਼ਾਰ ਜਿਹੜੀ ਦੋਸਤੋ ਮਤਲਬ ਵੀ ਰਾਹ ਵੀ ਦੇਣ ਵਾਲੀ ਗੱਲ ਹੈ ਵੀ ਜਿਹੜੀ ਹਾਂ ਨਾਲ ਵਾਲੀ ਗੱਲ ਵੀ, ਠੀਕ ਆ।
ਦੇਣ ਵਾਲੀ ਗੱਲ ਹੈ ਭਾਈ ਕੋਈ। ਹਾਂਜੀ, ਸਿਰਫ ਗੱਲ।
ਬਹੁਤੇ ਵੀਰ ਕਹਿੰਦੇ ਵੀ ਰਾਹ ਜਿਹੜਾ ਮਿਲ ਜਾਵੇ ਵੀ ਪਚਵੰਜਾ ਚ ਕਰਾ ਲਓ ਡਿਮਾਂਡ, ਬਵੰਜਾ ਕਰਾ ਲਓ, ਚਾਹੇ ਪੰਜਾਹ, ਬਾਕੀ ਸੰਤਾਲੀ ਦੀ ਜਿਹੜੀ ਹਾਂ ਨਾ ਹੈ, ਠੀਕ ਆ।
ਹਾਂਜੀ ਹਾਂਜੀ
ਤੇ ਬਿਲਕੁਲ ਤਾਜ਼ੀ ਸੂਈ ਆ। ਬਹੁਤੇ ਵੀਰਾਂ ਦੀ ਡਿਮਾਂਡ ਆ ਵੀ ਇੱਕ ਸਾਹੀਵਾਲ ਵੈੜ ਖਰੀਦਣ ਦੀ ਤੇ ਹੋਵੇ ਪਿਓਰ, ਤਾਂ ਤੁਸੀਂ ਜਿਹੜੀ ਇਹ ਵੈੜ ਖਰੀਦ ਸਕਦੇ ਹੋ, ਠੀਕ ਆ। ਚੰਗੀ ਵੈੜ ਆ, ਚਵਾਈ ਚੰਗੀ ਲੱਗੀ ਆ। ਇਸ ਤੋਂ ਬਾਅਦ ਇੱਕ ਚੌਥੇ ਨੰਬਰ ਤੇ ਦੋਸਤੋ ਹੋਰ ਵੈੜ ਆ, ਤੇ ਉਹਦੇ ਬਾਰੇ ਜਿਹੜੀ ਆਪਾਂ ਜਾਣਕਾਰੀ ਲੈ ਲੈਂਦੇ ਆ ਵੀਰ ਤੋਂ।
ਅੱਛਾ ਭਾਜੀ ਦਿਲਬਾਗ, ਇਹਦਾ ਕੀ ਹਿਸਾਬ ਕਿਤਾਬ?
ਇਹ ਨਾ ਭਾਈ ਬੱਚਾ ਇਹਦਾ ਮਰ ਗਿਆ ਵਾ, ਅੱਜ ਇਹਨੂੰ ਬਾਰ੍ਹਵਾਂ ਤੇਰ੍ਹਵਾਂ ਦਿਨ ਸੂਈ ਨੂੰ ਆ।
ਹਾਂਜੀ, ਅੱਜ ਠੀਕ ਹੈ ਜੀ।
ਹਾਂਜੀ, ਆ ਮੈਲਾ ਮਾਰਨ ਡਈ ਆ ਗਾਂ ਦੇ।
ਅੱਛਾ ਜੀ,
ਹਾਂਜੀ, ਮਤਲਬ ਕਿ ਮੈਲੇ ਤੇ ਆ।
ਮੈਲੇ ਤੇ ਜੇ ਮੈਲੇ ਤੇ ਤੁਰੀ ਹੈ ਨਾ।
ਹਾਂਜੀ, ਤੇ ਹਾਂਜੀ ਹਾਂ ਤੇ ਹਾਂ ਵੱਛੀ ਮਰੀ ਦੀ ਵੀ ਜਿਹੜੀ ਮਤਲਬ ਕਿ ਫੋਟੋ ਹੈਗੀ ਆ ਆਪਣੇ ਕੋਲ।
ਠੀਕ ਹੈ, ਬਾਰ੍ਹਵਾਂ ਤੇਰ੍ਹਵਾਂ ਦਿਨ ਆ। ਤੇ ਸੂਆ ਕਿੰਨਵਾਂ, ਤੀਜਾ ਹੀ ਹੈ ਜੀ?
ਹਾਂ, ਤੇ ਜਿਸ ਸੂਈ ਹੈ ਵੀ।
ਤੀਜਾ ਸੂਆ ਹੋਊਗਾ, ਤੀਜਾ ਸੂਆ।
ਹਾਂਜੀ,
ਠੀਕ ਆ। ਤੇ ਦੁੱਧ ਹੁਣ ਕਿੰਨਾ ਕੁ ਹੈਗਾ ਥੱਲੇ ਜੀ?
ਦੁੱਧ ਦੇ ਭਾਈ ਸੋਲਾਂ ਲੀਟਰ ਜਿਹੜਾ ਮਿਣ ਕੇ ਠੰਡਾ ਸੋਲਾਂ ਲੀਟਰ।
ਹੈਗਾ ਮੌਜੂਦਾ ਜੀ? ਬਿਲਕੁਲ ਆਪਾਂ ਚਵਾ ਦਾਂਗੇ ਸੋਲਾਂ।
ਹਾਂਜੀ, ਮੌਜੂਦ। ਹਾਂਜੀ, ਚਵਾਵਾਂਗੇ, ਦੋ ਟਾਈਮ ਚਵਾਵਾਂਗੇ।
ਠੀਕ ਹੈ ਜੀ, ਸੋਲਾਂ ਲੀਟਰ ਜਿਹੜਾ ਭਰਾਵੋ ਦੁੱਧ ਆ ਥੱਲੇ।
ਹਾਂਜੀ, ਤੇ ਬਾਕੀ ਇਹ ਆ ਵੀ ਹੈਗੀ, ਚਲੋ ਬੱਚਾ ਮਰਿਆ ਵੀ ਜਿੱਦਾਂ, ਪਰ ਕਰਮ ਵਾਲੀ ਨੇ ਖਰਾਬ ਨਹੀਂ ਕੀਤਾ, ਪਰ ਠੰਡੀ ਸੀਲ ਆ, ਕਦੇ ਲੱਤ ਚੁੱਕ ਕੇ ਨਹੀਂ ਉੱਥੇ ਰਾਤ ਦੀ।
ਠੀਕ ਹੈ। ਹੂੰ ਹੂੰ ਕੋਈ ਰੱਸੀ ਨਿਆਣਾ ਪਾਉਣਾ ਪੈਂਦਾ ਜੀ?
ਨਿਆਣਾ ਚਲੋ ਪਾ ਅਸੀਂ ਚੋਣੇ ਪਾ ਕੇ ਹੀ ਆ, ਬਾਕੀ ਕੋਈ ਨਾ ਵੀ ਪਾਓ ਤਾਂ ਵੀ ਕੋਈ ਗੱਲ ਨਹੀਂ।
ਉਹ ਨਹੀਂ, ਵਹਿੜਾਂ ਤੇ ਆਪਾਂ ਮੋਸਟਲੀ ਪਾ ਵੀ ਲੈਂਦੇ ਆ।
ਹਾਂਜੀ ਹਾਂਜੀ, ਸਾਡੀ ਆਦਤ ਆ, ਅਸੀਂ ਚਲੋ ਜਿੰਨੀਆਂ ਵੀ ਗਾਵਾਂ ਨਾਲ ਨਿਆਣਾ ਪਾ ਕੇ ਚੋਂਦੇ ਹਾਂ।
ਬਿਲਕੁਲ।
ਹਾਂਜੀ,
ਤੇ ਇਹਦਾ ਮੁੱਲ ਭਾਜੀ ਲੈਣ ਦੇਣ?
ਇਹ ਭਾਜੀ ਬਤਾਲੀ ਹਜ਼ਾਰ ਦੀ ਗਾਂ ਦੇ ਦਾਂਗੇ।
ਬਤਾਲੀ ਦੀ। ਠੀਕ ਹੈ, ਸੋਲਾਂ ਲੀਟਰ।
ਹਾਂਜੀ, ਚਲੋ ਬੱਚਾ ਹੁੰਦਾ ਫਿਰ ਤਾਂ ਆਪਾਂ ਪੰਜਾਹ ਹਜ਼ਾਰ ਦੀ ਗਾਂ ਵੀ ਪੰਜਾਹ ਦੇ ਉੱਤੇ ਵਿਕਦੀ ਸੀ।
ਹੂੰ ਹੂੰ ਚਲੋ ਹੁਣ ਇੰਨਾ ਵੀ ਚਲੋ ਬੱਚਾ ਨਹੀਂ ਹੈਗਾ ਨਾਲ, ਤੇ ਬਾਕੀ ਪਹਾੜੇ ਵੱਡੇ ਝਾੜ ਤੇ।
ਹਾਂ, ਬੱਚਾ ਨਹੀਂ ਹੈਗਾ। ਹਾਂਜੀ, ਬਾਕੀ ਮੈਲਾ ਮਾਰਨ ਡਈ ਆ, ਜਿੱਥੋਂ ਮਰਜ਼ੀ ਤਾਜ਼ੀ ਗਾਂ ਵਾ, ਮਤਲਬ ਕਿ ਬਾਰ੍ਹਵਾਂ ਦਿਨ ਗਾਂ ਸੂਈ ਨੂੰ ਅੱਜ ਹੀ।
ਠੀਕ ਹੈ, ਠੀਕ ਹੈ।
ਹਾਂ
ਬਾਕੀ ਅੱਜ ਦੋਸਤੋ ਤੁਸੀਂ ਵੇਖ ਸਕਦੇ ਹੋ, ਠੀਕ ਆ, ਪੂਛ ਤੇ ਜਿਹੜਾ ਮੈਲਾ ਮਾਰਦੀ ਪਈ ਆ, ਮੈਲਿਓਂ ਚੱਲੀ ਆ।
ਹਾਂ
ਅੱਜ ਤੇਰ੍ਹਵਾਂ ਦਿਨ ਆ, ਵੀ ਤੇਰ੍ਹਵੇਂ ਚੌਦ੍ਹਵੇਂ ਦਿਨ ਮੈਲਾ ਸਟਾਰਟ ਪਸ਼ੂ ਕਰਦੇ ਆ, ਵੀ ਮੈਲਿਓਂ ਤੁਰੀ ਆ।
ਹਾਂਜੀ,
ਠੀਕ ਆ। ਤੇ ਮੌਜੂਦਾ ਦੁੱਧ ਜਿਹੜਾ ਸੋਲਾਂ ਲੀਟਰ ਜਿਹੜਾ ਕਿਸੇ ਵੀਰ ਨੇ ਚੋ ਲੈਣਾ ਘਰੇ ਪਹੁੰਚ ਕੇ। ਆਹ ਫੇਸ ਕੁਆਲਿਟੀ ਆ। ਠੀਕ ਹੈ ਜੀ,
ਠੰਡੀ ਬਹੁਤ ਹੈ,
ਠੀਕ ਹੈ। ਬਾਕੀ
ਚਵਾਈ ਵੀ ਬਹੁਤ ਸੋਹਣੀ ਹੈ,
ਅੱਛਾ, ਆਹ ਥਣ ਵੇਖੋ ਜੀ। ਠੀਕ ਹੈ ਜੀ। ਬਾਕੀ ਥਣ ਦਾ ਸਾਈਜ਼ ਵਿੱਚ ਬਰਾਬਰਤਾ ਪੂਰੀ ਹੈਗੀ ਆ। ਤੇ ਚਵਾਈ ਪੋਲੀ ਵਧੀਆ ਜੀ, ਭੂਰ ਛੱਟਾ ਤਾਂ ਨਹੀਂ ਕੋਈ?
ਬਹੁਤ ਚਵਾਈ ਸੋਹਣੀ। ਨਾ ਨਾ, ਕੋਈ ਪੂਰ ਛੱਟਾ ਨਹੀਂ, ਚਵਾਈ ਇੱਕ ਨੰਬਰ ਦੀ ਹੈ ਜੀ।
ਠੀਕ ਹੈ ਭਰਾ। ਤੇ ਖੋਲ ਕੇ ਖੋਲ ਕੇ ਜੀ ਇਹ ਵੀ। ਠੀਕ ਆ, ਇੱਕ ਨੰਬਰ ਦੀ ਚਵਾਈ ਆ ਬਾਜੀ ਦਿਲਬਾਗ ਕਹਿੰਦਾ।
ਅਜੇ ਨਾ ਬੱਚੇ ਦਾ ਨੇ ਹੇਰਵਾ ਕੀਤਾ ਕਰਕੇ ਦੁੱਧ ਥੱਲੇ ਗਾਂ ਜ਼ਿਆਦਾ ਸੀ, ਥੋੜਾ ਬੱਚੇ ਦਾ ਹੇਰਵਾ ਕਰ ਗਈ ਉਹਦਾ ਕਰਕੇ।
ਬਾਕੀ ਠੀਕ ਹੈ, ਆ ਪਸ਼ੂ ਕਰਦਾ ਹੈ ਜੀ ਫਿਰ।
ਹਾਂਜੀ,
ਤੇ ਆਹ ਕਰੋ ਚੈੱਕ ਵੀ। ਠੀਕ ਆ, ਕੱਦ ਕਾਠ ਜਿਹੜਾ ਵੱਡੇ ਕੱਦ ਕਾਠ ਦੇ ਵਿੱਚ ਆ ਭਰਾਵੋ। ਠੀਕ ਆ, ਫੁੱਲ ਵੱਡੀ ਹਾਈਟ ਤੁਸੀਂ ਮੰਨ ਸਕਦੇ ਜੇ, ਤੇ ਹੈ ਵਜਨ ਵਾਲੀ ਹੈ ਪੂਰੀ। ਠੀਕ ਆ, ਭਾਰੇ ਪਿੰਡੇ ਦੀ ਆ।
ਇਹ ਡੇਅਰੀ ਤੋਂ ਲਈ ਹੈ, ਫਾਰਮ ਤੋਂ ਹੀ ਗਾਂ ਜੀ।
ਆਹ ਲਓ ਜੀ।
ਠੀਕ ਹੈ ਭਾਜੀ ਦਿਲਬਾਗ ਸਿੰਘ, ਹਾਂ ਨਾ ਤਰਤਾਲੀ ਆ, ਤਰਤਾਲੀ ਬਤਾਲੀ ਹਜ਼ਾਰ ਦੀ ਹੋ ਜਾਊਗੀ।
ਹਾਂਜੀ, ਇਹ ਬਤਾਲੀ ਹਜ਼ਾਰ ਦੇਵਾਂਗੇ ਭਾਜੀ। ਹਾਂ, ਬਤਾਲੀ ਹਜ਼ਾਰ।
ਠੀਕ ਹੈ ਜੀ। ਅੱਜ ਦੋਸਤੋ ਇਹ ਪਸ਼ੂ ਜਿਹੜੇ ਸੀਗੇ ਬਿਲਕੁਲ ਕੁਝ ਘਰੇਲੂ ਪਸ਼ੂ ਆ ਵੀ ਜਿਹੜੇ ਪਹਿਲਾਂ ਸੂਇਆਂ ਦੇ ਵਿੱਚ ਖਰੀਦੇ ਸੀਗੇ ਤੇ ਅੱਜ ਬਿਲਕੁਲ ਕੁਝ ਕੁ ਤਿਆਰੀ ਦੇ ਵਿੱਚ ਸੀਗੇ, ਠੀਕ ਆ, ਤੇ ਸੇਲ ਕਰਨ ਦਾ ਜਿਹੜਾ ਪ੍ਰੋਗਰਾਮ ਸੀਗਾ ਆਪਣਾ। ਆ ਕੇ ਘਰ ਤੁਸੀਂ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ ਤਿੱਪ ਕੇ ਜਿਹੜੇ ਪਸ਼ੂ ਸੂਣ ਵਾਲੇ ਆ, ਠੀਕ ਆ। ਦੋ ਮੱਝਾਂ ਤੁਹਾਨੂੰ, ਇੱਕ ਮੱਝ ਦਿਖਾਤੀ, ਇੱਕ ਝੋਟੀ ਸੀਗੀ ਪਹਿਲੇ ਸੂਏ ਤੇ ਚੰਗੀ ਝੋਟੀ ਆ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ ਤੇ ਟਰਾਈ ਮਾਰ ਲਿਓ, ਆ ਕੇ ਘਰ ਇੱਕ ਵਾਰ ਵੇਖ ਜ਼ਰੂਰ ਲਿਓ, ਠੀਕ ਆ। ਬਾਕੀ ਨੰਬਰ ਆਪਾਂ ਪੁੱਛ ਲੈਂਦੇ ਆ ਭਾਜੀ ਦਿਲਬਾਗ ਦੇ। ਨੰਬਰ ਭਾਜੀ ਕਿੰਨੇ ਸੀ ਆਪਣੇ?
ਇਹ ਭਾਜੀ ਬਾਹਠ ਅੱਠ ਸੌ ਚਾਰ ਅਠਾਰਾਂ ਜ਼ੀਰੋ ਤਰੇਹਠ, ਅਠਾਰਾਂ ਜ਼ੀਰੋ ਤਰੇਹਠ, ਬਾਹਠ ਅੱਠ ਸੌ ਚਾਰ ਅਠਾਰਾਂ ਜ਼ੀਰੋ ਤਰੇਹਠ।
ਹਾਂਜੀ, ਬਾਹਠ ਅੱਠ ਸੌ ਚਾਰ ਅਠਾਰਾਂ ਜ਼ੀਰੋ ਤਰੇਹਠ। ਓਕੇ ਜੀ। ਇਹ ਨੰਬਰਾਂ ਤੇ ਦੋਸਤੋ ਤੁਸੀਂ ਲਗਾਤਾਰ ਜਿਹੜਾ ਕੰਟੈਕਟ ਕਰ ਸਕਦੇ ਹੋ। ਨਾਮ ਭਾਈ ਦਾ ਦਿਲਬਾਗ ਸਿੰਘ ਆ, ਠੀਕ ਆ।
ਕਹਿ ਦਿਓ, ਮਤਲਬ ਮੈਂ ਨਾ ਕਰਦਾ ਪ੍ਰਾਈਵੇਟ ਜੋਬ ਸਕੂਲ 'ਚ ਪੜ੍ਹਾਉਣੇ ਆਪਾਂ, ਤੇ ਜਦੋਂ ਕਿ ਵੀਰ ਨੇ ਫੋਨ ਕਰਨਾ ਨਾ, ਛੁੱਟੀ ਦੋ ਵਜੇ ਤੋਂ ਬਾਅਦ ਹੁੰਦੀ, ਜਾਂ ਤੇ ਫਿਰ ਨੌ ਵਜੇ ਤੋਂ ਪਹਿਲਾਂ ਸਾਢੇ ਅੱਠ ਤੋਂ, ਤੇ ਜਾਂ ਫਿਰ ਦੋ ਵਜੇ ਤੋਂ ਬਾਅਦ ਫੋਨ ਕਰ ਲੈਣਾ।
ਹਾਂਜੀ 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 ਹੂੰ ਹੂੰ ਠੀਕ ਹੈ ਜੀ।
ਹਾਂਜੀ
ਜਾਂ ਦੋ ਵਜੇ ਤੋਂ ਬਾਅਦ।
ਹਾਂਜੀ, ਜਾਂ ਫਿਰ ਸਵੇਰੇ ਕਰ ਲੈਣ, ਤੁਹਾਨੂੰ ਪਤਾ ਘਰੋਂ ਨਿਕਲਣਾ ਫਿਰ।
ਠੀਕ ਹੈ ਜੀ। ਪ੍ਰਾਈਵੇਟ ਜੋਬ ਆ ਦੋਸਤੋ ਵੀਰ ਦੀ, ਠੀਕ ਆ।
ਹਾਂਜੀ,
ਤੇ ਜਿਸ ਵੀਰ ਨੇ ਕਾਲ ਕਰਨੀ ਆ ਦੋ ਵਜੇ ਤੋਂ ਬਾਅਦ ਜਾਂ ਫਿਰ ਸਵੇਰ ਨੌ ਵਜੇ ਤੋਂ ਪਹਿਲਾਂ ਤੁਸੀਂ ਜਿਹੜਾ ਕੰਟੈਕਟ ਕਰਕੇ ਕੋਈ ਸੌਦਾ
ਉਹ ਸਕੂਲ ਨਾਲ ਫਿਰ ਫੋਨ ਰਖਾ ਲੈਂਦੇ ਆ, ਫਿਰ ਕੋਈ ਵੀਰ ਕਰਦਾ ਰਵੇ।
ਤਾਂ ਫਿਰ ਫੋਨ ਅਟੈਂਡ ਨਹੀਂ ਹੋਣਾਗਾ।
ਹਾਂਜੀ, ਅਟੈਂਡ ਨਹੀਂ ਹੋਣਾ।
ਤੇ ਜ਼ਰੂਰ ਧਿਆਨ ਦੇ ਵਿੱਚ ਦੋਸਤੋ ਰੱਖ ਲਿਓ ਵੀ ਦੋ ਵਜੇ ਤੋਂ ਬਾਅਦ ਤੁਸੀਂ ਜਿਹੜੀ ਕਾਲ ਕਰਿਓ ਤੇ ਪਿਕ ਜਿਹੜੀ ਕਾਲ ਆ ਉਹ ਦੋ ਵਜੇ ਤੋਂ ਬਾਅਦ, ਠੀਕ ਆ, ਦੋ ਵਜੇ ਤੋਂ ਬਾਅਦ ਜ਼ਰੂਰ ਕਰ ਲਿਓ।
ਦੋ ਵਜੇ ਤੋਂ ਬਾਅਦ ਜਦੋਂ ਮਰਜ਼ੀ ਕਰੇ ਵੀਰ ਕੋਈ ਜਿਹੜਾ ਵੀ।
ਠੀਕ, ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।